ਕੀਪ ਸਵੇਤ 10 ਵਜੇ ਗੁਰਦੁਆਰਾ ਸ਼ਾਟਾ ਸਾਹਿਬ ਦੇ ਕੋਲ ਪਾਸ ਇੱਕ ਵਿਅਕਤੀ ਸਹਾਜਿੰਦਰ ਸਿੰਘ ਜਿਸ ਨੂੰ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ ਅੱਜ ਉਸ ਦੇ ਸਬੰਧ ਅਸੀਂ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਤੁਹਾਨੂੰ ਉਸ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ ਜਾ ਸਕੇ ਇਹ ਜਿਹੜਾ ਉੱਥੇ ਕਾਰਵਾਈ ਅੰਜਾਮ ਦਿੱਤੀ ਹੈ ਜਿਹੜੇ ਗਰੁੱਪ ਨੇ ਇਹ ਦੋ ਰਾਈਵਲ ਗਰੁੱਪਸ ਨੇ ਅੰਮ੍ਰਿਤਸਰ ਦਿਹਾਤੀ ਵਿੱਚ ਜੰਡਿਆਲਾ ਗੁਰੂ ਦੇ ਏਰੀਆ ਦੇ ਜਿਨ੍ਹਾਂ ਦੇ ਸਬੰਧ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਬੀਜੀਪੀ ਪੰਜਾਬ ਉਹਨਾਂ ਦੁਆਰਾ ਦਿੱਤੀਆਂ ਹੋਈਆਂ ਸਖਤ ਹਦਾਇਤਾਂ ਅਤੇ ਗੈਂਗਸਟਰਵਾਦ ਅਗੇਂਸਟ ਜਿਹੜਾ ਜ਼ੀਰੋ ਟੋਲਰੈਂਸ ਨੂੰ ਵਰਤਦੇ ਹੋਏ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਆਲਰੇਡੀ ਜਿਹੜੀਆਂ ਇਹੋ ਜਿਹੀਆਂ ਵਿਕਤੀਆਂ ਦੇ ਖਿਲਾਫ ਬਹੁਤ ਸਖਤ ਐਕਸ਼ਨ ਲਿਆ ਜਾ ਰਿਹਾ ਹੈ ਜਿਹੜੀ ਅੱਜ ਵਾਲੀ ਜਿਹੜੀ ਘਟਨਾ ਹੋਈ ਹੈ ਉਹਦੇ ਸਬੰਧ ਦੇ ਵਿੱਚ ਇਮੀਡੀਏਟਲੀ ਕਮਿਸ਼ਨਰਟ ਪੁਲਿਸ ਦੁਆਰਾ ਜਿਹੜਾ ਟੀਮਾਂ ਬਣਾਈਆਂ ਗਈਆਂ ਕਮਿਸ਼ਨਰ ਸਾਹਿਬ ਦੁਆਰਾ ਐਕਸ਼ਨ ਲੈਂਦੇ ਹੋਏ ਜਿਹੜੇ ਤਿੰਨ ਵਿਅਕਤੀ ਇਹਦੇ ਵਿੱਚੋਂ ਆਇਡੈਂਟੀਫਾਈ ਕਰ ਲਏਗੇ ਹਨ ਜਿਹੜੇ ਵਹੀਕਲ 'ਇਚ ਵਰਤੇ ਗਏ ਹੈ ਉਹ ਵੀ ਆਇਡੈਂਟੀਫਾਈ ਕਰ ਲਏਗੇ ਹਨ ਤਿੰਨੋਂ ਬੰਦਿਆਂ ਦੀਆਂ ਜਿਹੜੀਆਂ ਫੋਟੋਗ੍ਰਾਫਸ ਉਹ ਵੀ ਪ੍ਰੈਸ ਕਾਨਫਰੰਸ ਦੁਆਰਾ ਸਭ ਨੂੰ ਜਿਹੜੀਆਂ ਅੱਜ ਰਿਲੀਜ਼ ਕੀਤੀਆਂ ਜਾਣਗੀਆਂ ਤੁਹਾਨੂੰ ਵੀ ਦਿੱਤੀਆਂ ਜਾਣਗੀਆਂ ਇਹ ਮੈਂ ਤੁਹਾਡੇ ਧਿਆਨ 'ਚ ਲੈਣਾ ਚਾਹਨਾ ਹੈ ਇਹ ਕ੍ਰਿਸ਼ਨ ਗਰੁੱਪ ਇੱਕ ਦੋ ਰੈਵਲ ਗਰੁੱਪ ਹੈਗੇ ਜੰਡਿਆਲਾ ਗੁਰੂ ਅਮਰਦਾਸ ਜੀ ਨਾਲ ਸੰਬੰਧਿਤ ਜਿਹੜੇ ਆਲਰੇਡੀ ਇਹਨਾਂ ਦੇ ਕੁਝ ਦਿਨ ਪਹਿਲਾਂ ਉਸ ਏਰੀਆ ਚ ਗੋਲੀਆਂ ਚਲਾ ਚਲਾਈਆਂ ਸੀ ਜੰਡਿਆਲਾ ਗੁਰੂ ਦੇ ਏਰੀਆ ਦੇ ਵਿੱਚ ਹੀ ਅੱਜ ਹੀ ਜਿਹੜਾ ਕਮਿਸ਼ਨਰ ਪੁਲਿਸ ਦੁਆਰਾ ਇਸੇ ਗਰੁੱਪ ਦੇ ਕ੍ਰਿਸ਼ਨ ਜਿਹੜਾ ਗਰੁੱਪ ਆ ਜਿਹਦਾ ਸਰਗਨਾ ਇਸ ਟਾਈਮ ਕ੍ਰਿਸ਼ਨਾ ਹੈ ਬਾਹਰ ਬੈਠਾ ਹੋਇਆ ਉਹਦੇ ਦੋ ਵਿਅਕਤੀ ਅਸੀਂ ਫੜੇ ਸੀਗੇ ਅਰੈਸਟ ਕੀਤੇ ਗਏ ਜਿਨ੍ਹਾਂ ਕੋਲੋਂ ਦੋ ਪਿਸਟਲ ਅਤੇ 7 ਜਿੰਦਾਕਾਰ ਤੋਂ ਜੈਬ ਬਰਾਬਰਤ ਕੀਤੇ ਉਹਨਾਂ ਦੀ ਪੁੱਛਗਿੱਛ ਤੋਂ ਹੀ ਇਹ ਪਤਾ ਲੱਗਾ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਜਿਹੜਾ ਜਣਿਆਲਾ ਗੁਰੂ ਦੇ ਵਿੱਚ ਵਾਰਦਾਤ ਅੰਜਾਮ ਦਿੱਤੀ ਸੀਗੀ ਇਹਦੀ ਅੱਗੇ ਪੁੱਛ ਕੇ ਚੱਲ ਰਹੀ ਹੈ ਜਿਹੜੇ ਅੱਜ ਵਾਲੇ ਜਿਹੜੇ ਬੰਦੇ ਅਸੀਂ ਤਿੰਨ ਆਈਡੈਂਟੀਫਾਈ ਕੀਤੇ ਹਨ ਜਿਨ੍ਹਾਂ ਦਾ ਨਾਮ ਹੈ ਗੋਪੀ ਅਮਿਤ ਤਰੰਤ ਕੀੜਾ ਕਰਨ ਇਲਿਆਸ ਕੀੜਾ ਇਹ ਤਿੰਨੋਂ ਜਿਹੜੇ ਆਲਾ ਗੁਰੂ ਨਾਲ ਸੰਬੰਧਤ ਹਨ ਤੇ ਜਿਹੜੇ ਅਸੀਂ ਦੋ ਬੰਦੇ ਵਿਅਕਤੀ ਫੜੇ ਹਨ ਉਹਨਾਂ ਦਾ ਨਾਮ ਹੈ ਬਚੰਤਰ ਬਚਿੱਤਰ ਸਿੰਘ ਤੇ ਆਨੰਦ ਇਹ ਦੋ ਬੰਦੇ ਵਿਅਕਤੀ ਫੜੇ ਹਨ ਜਿਹੜੇ ਇਹਨਾਂ ਤੋਂ ਦੋ ਪਿਸਟਲ ਅਤੇ 7 ਜਿੰਦਾ ਕਾਰਤੂਸ ਫੜੇ ਹਨ ਜੋ ਇਸੇ ਹੀ ਗਰੁੱਪ ਦੇ ਨਾਲ ਕਰਨ ਜਿਹੜਾ ਕਿਸ਼ਨ ਗਰੁੱਪ ਦੇ ਨਾਲ ਸੰਬੰਧਤ ਹਨ ਇਹਨਾਂ ਦਾ ਆਪਸੀ ਰੈਵਲਰੀ ਕਰਕੇ ਇਹਨਾਂ ਦੇ ਜਿਹੜਾ ਆਪਸ ਦੇ ਵਿੱਚ ਇਹਨਾਂ ਦੇ ਜੀ ਸਰ ਜੀ ਕਦੇ ਨਹੀਂ ਬੋਲੇ ਸਰ ਇਹ ਤਾਂ ਕੰਟੀਨਿਊ ਕਰੋ ਇਹਨਾਂ ਆਪਸ ਦੇ ਗਰੁੱਪ ਦੀ ਜਿਹੜੀ ਖਹਿਬਾਜੀ ਕਰਕੇ ਇਹ ਜਿਹੜਾ ਅੱਜ ਵਾਲੀ ਘਟਨਾ ਅੰਜਾਮ ਹੋਈ ਸੀ ਇਹਦੇ ਵਿੱਚ ਇਹਨਾਂ ਨੂੰ ਜਦੋਂ ਪਤਾ ਲੱਗਾ ਕਿਸ਼ਨ ਗਰੁੱਪ ਦੇ ਬੰਦਿਆਂ ਨੂੰ ਵੀ ਇਹ ਅਰਜੰਦਰ ਸਿੰਘ ਚਾਟਾ ਗੁਰਦੁਆਰਾ ਸਾਹਿਬ ਦੇ ਉੱਥੇ ਕਿਸੇ ਸਬੰਧਕਾਰ ਕੰਮ ਦੇ ਵਿੱਚ ਸਬੰਧ ਚ ਆਇਆ ਸੀ ਜਿੱਥੇ ਉਹਨਾਂ ਨੇ ਇਹ ਉਹਦੇ ਜਿਹੜਾ ਕਤਲ ਦਾ ਘਟਨਾ ਨੂੰ ਅਨਜਾਮ ਦਿੱਤਾ ਹੈਗਾ ਅਸੀਂ ਜਿਹੜੇ ਤਿੰਨ ਬੰਦੇ ਆਇਡੈਂਟੀਫਾਈ ਕਰ ਲਿਆ ਉਹਨਾਂ ਦੀਆਂ ਜਿਹੜੀਆਂ ਫੋਟੋਜ਼ ਵੀ ਤੁਹਾਨੂੰ ਰਿਲੀਜ਼ ਕਰ ਦਿੱਤੀਆਂ ਨੇ ਤੇ ਅਸੀਂ ਜਲਦੀ ਜਿਹੜੇ ਹੋਰ ਵੀ ਇਹਨਾਂ ਦੇ ਨਾਲ ਇਨਵੋਲ ਬੰਦੇ ਨੇ ਉਹਨਾਂ ਬਾਰੇ ਵੀ ਪਤਾ ਲੱਗ ਜਾਏਗਾ ਤੇ ਜਲਦੀ ਹੀ ਇਹਨਾਂ ਨੂੰ ਫੜ ਲਿਆ ਜੇ ਹਰਜਿੰਦਰ ਹਰਜਿੰਦਰ ਗਰੁੱਪ ਲੱਗਿਆ ਤੁਹਾਨੂੰ ਜਲਦੀ ਹੀ ਇਹਦੇ ਬਾਰੇ ਹਾਂ ਜਿਹੜੀ ਇੱਕ ਪਹਿਲੇ ਤਾਂ ਵੀ ਲਗਾਈ ਗਈ ਇਹਨਾਂ ਬਾਰੇ ਜਿਹੜੀ ਹੁਣ ਤੱਕ ਦੀ ਸਾਡੇ ਜਿਹੜੀ ਹੈ ਪੁਛਗਿਸਤਰੀ ਤੁਹਾਨੂੰ ਦੱਸਿਆ ਸੀ ਵੀ ਦੋ ਬੰਦੇ ਸੀ ਫੜੇ ਨੇ ਉਹਦਾ ਵਿੱਚ ਜਿਹੜੀ ਹੁਣ ਤੱਕ ਆਈ ਹੈ ਕਿ ਇਹਨਾਂ ਦੇ ਪਹਿਲਾਂ ਆਪਸ ਦੇ ਵਿੱਚ ਇਹੋ ਜਿਹੀਆਂ ਇਹਨਾਂ ਦੀਆਂ ਜਿਹੜੀਆਂ ਲੜਾਈ ਝਗੜੇ ਹੋਏ ਨੇ ਉਹਦੇ ਸਬੰਧ ਦੇ ਵਿੱਚ ਜੋ-ਜੋ ਪਹਿਲਾਂ ਕਾਰਵਾਈਆਂ ਹੋਣ ਉਹ ਸਾਰਿਆਂ ਨੂੰ ਇਹ ਤਫ਼ਤੀਸ਼ ਦੇ ਵਿੱਚ ਲਿਆਂਦਾ ਜਾਏ। ਲੜਾਈ ਝਗੜੇ ਕਾਦੇ ਸੀ ਨਸ਼ਾ ਦੀ ਸੀ ਕਾਦੇ ਦੀ। ਦੇਖੋ ਇਹ ਸਾਡੇ ਤਫ਼ਤੀਸ਼ ਦਾ ਪਾਰਟ ਹੈ ਇਹਨੂੰ ਅਸੀਂ ਦੇਖ ਰਹੇ ਹਾਂ। ਜੋ-ਜੋ ਚੀਜ਼ ਸਾਹਮਣੇ ਆਈ ਕਿ ਉਹ ਸਾਰੀ ਤੁਹਾਨੂੰ ਦੱਸੀ ਗਏ। ਬੰਦਾ ਕਹਿੰਦਾ ਕਿ ਅੱਛੇ ਤੋਂ ਰੋਕਦਾ ਸੀ ਹਰਿੰਦਰ ਸਿੰਘ ਇਸ ਕਰਕੇ ਉਹਦਾ ਕੰਮ ਕੀਤਾ ਗਿਆ। ਦੇਖੋ ਇਸ ਚੀਜ਼ ਦੇ ਵਿੱਚ ਹ ਤੁਹਾਨੂੰ ਹੁਣ ਤੱਕ ਦੀ ਜਿਹੜੀ ਕਾਰਵਾਈ ਜੋ ਤਫਤੀਸ਼ ਚ ਸਾਹਮਣੇ ਆਇਆ ਤੁਹਾਡੇ ਧਿਆਨ ਚ ਲਿਆ ਦਿੱਤਾ ਗਿਆ। ਹੁਣ ਜੋ ਜੋ ਜਿਹੜਾ ਇਹਨੂੰ ਫੜਿਆ ਜਾਏਗਾ ਜੋ ਚੀਜ਼ ਸਾਹਮਣੇ ਆਈ ਜੇਗੀ ਤੁਹਾਨੂੰ ਨਾਲ ਹੀ ਪ੍ਰੈਸ ਦੇ ਨਾਲ ਸਾਂਝੀ ਕੀਤੀ ਜਾਏਗੀ। ਇਹ ਬਚਿੱਤਰ ਤੇ ਅਨੰਦ ਅੱਜ ਹੀ ਫੜੇ ਗਏ। ਇਹ ਬਚਿੱਤਰ ਤੇ ਅਨੰਦ ਅੱਜ ਹੀ ਫੜੇ ਗਏ। ਇਹਨਾਂ ਨੂੰ ਆਲਰੇਡੀ ਜਿਹੜੀ ਪੰਜਾਬ ਪੁਲਿਸ ਦੀ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਗੈਂਗਸਟਰਵਾਦ ਦੇ ਕੇ ਜ਼ੀਰੋ ਟੋਲਰੈਂਸ ਪਾਲਿਸੀ ਆ ਉਹਦੇ ਤਹਿਤ ਹੀ ਜਿਹੜੀ ਕਾਰਵਾਈ ਚੱਲ ਰਹੀ ਸੀ ਉਹਦੇ ਵਿੱਚ ਇਹਨਾਂ ਨੂੰ ਗਰੁੱਪ ਨੂੰ ਫੜਿਆ ਗਿਆ। ਇਹ ਕਿਸ਼ਨ ਗੁਪਤੇ ਨਾਲ ਸੰਬੰਧ ਇਹਨਾਂ ਤੋਂ ਜਿਹੜੇ 2 ਪਿਸਟਲ ਦੇ ساتھ ਕਾਰਟੂਸ ਬਣਾ। ਜਿਹੜਾ ਮਰਿਆ ਉਹ ਵੀ ਉਹ ਵੀ ਕੈਕਟਰ ਸੀ ਗੱਲ। ਨਹੀਂ ਇਸ ਚੀਜ਼ ਦੇ ਵਿੱਚ ਜਿਹੜਾ ਹੁਣ ਤੱਕ ਦੀ ਕਾਰਵਾਈ ਮੈਂ ਤੁਹਾਨੂੰ ਉਹ ਦੱਸਿਆ ਕਿ ਗਰੁੱਪ ਰਾਈਵਲ ਗਰੁੱਪ ਨੇ ਇਹਨਾਂ ਦੇ ਤੇ ਕੀ ਇਹਨਾਂ ਦੀ ਆਪਸ ਵਿੱਚ ਬੁਲੀਅਤ ਨੇ ਕਿਸ ਤਰੀਕੇ ਦੀ ਲੜਾਈ ਝਗੜਾ ਰਿਹਾ ਉਹ ਸਾਰੇ ਹੀ ਤਫ਼ਤੀਸ਼ ਚੱਕੇ ਸਾਹਮਣੇ ਆ ਗਏ। ਉਹ ਦੱਸਿਆ ਸੀ। ਇਹ ਪਰ ਤੇ ਆਦਾਂ ਬਣੇ ਉਹ ਐਸ ਮਰਡਰ ਇਨਵੋਲਵ ਨਹੀਂ ਹੈ। ਨਹੀਂ। ਉਹ ਨਵੋਲ ਨਹੀਂ ਆ ਪਰ ਉਹ ਗਰੁੱਪ ਦੇ ਅੰਦਰ ਗਰੁੱਪ ਟੁੱਟ ਗਿਆ ਪਰ ਐਸ ਦੇਖੋ ਇਸ ਸੰਬੰਧ ਵਿੱਚ ਤੁਹਾਨੂੰ ਆਲਰੇਡੀ ਦੱਸਿਆ देयर ਆ ਟੂ ਗਰਪਸ ਜਿਹਨਾਂ ਦੀ ਰਾਈਵਲ ਸਟਰੀ ਹੈ ਜੋ ਹੁਣ ਤੱਕ ਦੀ ਤਫ਼ਤੀਸ਼ ਜੋ ਤੁਹਾਨੂੰ ਜੋ ਜੋ ਚੀਜ਼ ਸਾਹਮਣੇ ਆਏਗੀ ਆਪਣੀ ਪ੍ਰੈਸ ਦੇ ਨਾਲ ਲੋਕਾਂ ਨਾਲ ਇਸ ਚੀਜ਼ ਨੂੰ ਸ਼ੇਅਰ ਕੀਤਾ ਜਾਏਗਾ ਜਿੰਨੀ ਚੀਜ਼ ਪੁੱਛ ਗਿਸ ਚ ਆਪਣੀ ਜਿਹੜੀ ਤਫਤੀਸ਼ ਚ ਜਿੰਨਾ ਚੀਜ਼ ਸਾਡੇ ਸਾਹਮਣੇ ਆਏਗੀ ਜੋ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਜਿੰਨਾ ਸਾਡੀ ਮਜੀਦ ਅਗਲੀ ਤਫਤੀਸ਼ ਨੂੰ ਕੋਈ ਹਰਜ ਨਹੀਂ ਹੋਏ ਨੁਕਸਾਨ ਨਾ ਹੋਏ ਉਹਨੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਜਿੱਦਾਂ ਹੀ ਹੋਰ ਕੋਈ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਸਾਡੇ ਆ ਜਾਏਗੀ ਸਾਹਮਣੇ ਅਸੀਂ ਤੁਹਾਡੇ ਨਾਲ ਇਮੀਡੀਏਟਲੀ ਸ਼ੇਅਰ ਕਰਾਂਗੇ ਇਸ ਚੀਜ਼ ਦੇ ਵਿੱਚ ਜਿਹੜਾ ਕਿ ਕਿਹੜੇ ਗਰੁੱਪ ਕਰਕੇ ਕਿਹੜੀ ਪਾਰਟੀ ਕਰਕੇ ਇਹੋ ਜੀ ਚੀਜ਼ ਸਾਡੇ ਤੇ ਅਜੇ ਇਹੋ ਜੀ ਚੀਜ਼ ਨਹੀਂ ਆ ਤੁਹਾਡੇ ਜਲਦੀ ਤੋਂ ਬਾਕੀ ਚੀਜ਼ਾਂ ਤੁਹਾਡੇ ਧਿਆਨ ਤੇ ਦਿੱਤੀਆਂ ਰਾਈਵਲ ਕਾਦੀ ਸੀ ਕਾਦੀ ਰਾਈਵਲ ਗਰੁੱਪ ਦੇਖੋ ਇਹਨਾਂ ਦੇ ਪੁਰਾਣੇ ਝਗੜੇ ਆਪਸ ਚ ਚੱਲ ਰਹੇ ਸੀ ਤੁਹਾਨੂੰ ਆਲਰੇਡੀ ਦੱਸ ਚੁੱਕਾ ਹਾਂ ਵੀ ਆ ਪੁਰਾਣੇ ਆਪਸ ਚ ਝਗੜੇ ਚੱਲ ਰਹੇ ਸੀ ਉਹ ਹੁਣ ਕਿਹੜੇ ਕਿਹੜੇ ਅਲੱਗ-ਅਲੱਗ ਚੀਜ਼ ਦੇ ਵਿੱਚ ਗਰੁੱਪਸ ਦੀ ਅਲੱਗ-ਅਲੱਗ ਕਰਕੇ ਝਗੜੇ ਹੋ ਸਕਦੇ ਕੋਈ ਝਗੜਾ ਕਿਸੇ ਚੀਜ਼ ਦਾ ਕੋਈ ਕਿਸੇ ਦਾ ਉਹ ਸਾਰੀ ਚੀਜ਼ਾਂ ਤੁਹਾਡੇ ਧਿਆਨ ਚ ਲੈਤੀ ਜਾਣਗੀਆਂ ਜਲਦੀ ਥੈਂਕ ਯ ਕਿ ਨਹੀਂ ਗੱਲ ਕਰ ਸਕਦੇ ਕਿ ਵੀ ਚਲੋ ਸੇਫਟੀ ਵੀ ਹੁੰਦੀ ਆ ਐਲਟੀਮੇਟਲੀ ਲੜਾਈ ਦੇ ਢੇਰ ਪਰ ਗੈਂਗਸਟਰ ਦੇ ਨਿਕਲਣ ਤੋਂ ਬਾਅਦ ਦੇ ਵਿੱਚ ਦੋ ਤੀਜ ਦੇ ਵਿੱਚ ਦੇਖੋ ਜੋ ਵੀ ਚੀਜ਼ ਹੈ ਜੋ ਰਿਐਲਿਟੀ ਹੋਏਗੀ ਉਹ ਪਹਿਲਾਂ ਵੀ ਹੀ ਪ੍ਰੈਸ ਨਾਲ ਵੀ ਤੇ ਲੋਕਾਂ ਨਾਲ ਸਾਂਝੀ ਕੀਤੀ ਜਾਂਦੀ ਹੈ ਤਾਂ ਹੁਣ ਵੀ ਕੀਤੀ ਜਾਏਗੀ ਇਹਦੇ ਵਿੱਚ ਦੁਕਾਨ ਵਾਲੀ ਕੋਈ ਚੀਜ਼ ਨਹੀਂ ਹੈ ਲੇਕਿਨ ਤਫਤੀਸ਼ ਦੇ ਸੰਬੰਧ ਜਿੰਨੀ ਦੇ ਤਫਤੀਸ਼ ਚੱਲ ਰਹੀ ਆ ਪਹਿਲਾਂ ਉਹਨੂੰ ਪ੍ਰਾਇੋਰਟੀ ਦਿੱਤੀ ਜਾਏਗੀ ਤੇ ਉਹਦੇ ਬਾਰੇ ਦੱਸੋ ਅੱਗੇ ਕੀ ਕਰ ਰਹੇ ਹੋ ਇਹ ਸਭ ਤਰਤੀਰ ਦਾ ਪਰਚਾ ਚੈੱਕ ਕਰ ਰਹੇ ਆ ਕਿਹੜੇ ਕਿਹੜੇ ਕਿਹਦੇ ਕਿੰਨੇ ਹੈਗੇ ਸਾਰੇ ਚੈੱਕ ਇਤੇ ਜਾਣਗੇ ਜਿੰਨੇ ਜਿੰਨੇ ਪਰਚੇ ਸੀ ਜਿਹੜਾ ਮਰਿਆ ਜਿੰਨੇ ਜਿੰਨੇ ਪਰਚੇ ਜਿਹਦੇ ਤੇ ਹੈਗੇ ਆ ਚਾਹੇ ਉਹ ਪੁਰਾਣੇ ਜਿਹੜੇ ਦੋ ਅਸੀਂ ਪਿਊਜ਼ ਅੱਜ ਫੜੇ ਨੇ ਉਹਨਾਂ ਦਾ ਵੀ ਅਸੀਂ ਅਜੇ ਚੱਲ ਰਿਹਾ ਮੈਂ ਤੁਹਾਨੂੰ ਸਿਰਫ ਦੱਸਾਂ ਕਿ ਹੁਣ ਤੱਕ ਦੀ ਜਿਹੜੀ ਪੁੱਛ ਗਿੱਚ ਉਹ ਇਹ ਚੀਜ਼ ਸਾਹਮਣੇ ਹੈ ਕਿ ਉਹਨਾਂ ਨੇ ਇੱਕ ਵਾਰ ਜਿਹੜੇ ਤੁਹਾਨੂੰ ਦੱਸਿਆ ਵੀ ਆਹ ਵਾਰਦਾਤ ਕੀਤੀ ਬਾਕੀ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਉਹ ਵੀ ਇਮੀਡੀਏਟਲੀ ਤੁਹਾਨੂੰ ਦੱਸਿਆ ਜਾਣਗੀਆਂ ਜਿੱਦਾਂ ਪਤਾ ਲੱਗੇਗਾ ਦੋ ਵੈਪਨ ਦੋ ਪਿਸਟਲ ਬਰਾਮਦ ਹੋਏ ਨੇ ਜਿਨ੍ਹਾਂ ਚ 7 ਜ਼ਿੰਦਾ ਕਾਰਤੂਸ ਬਰਾਮਦ ਇਸ ਕੇਸ ਨਾਲ ਸੰਬੰਧਿਤ ਨਹੀਂ ਹੈ